ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਾਰੇ ਸੰਦ ਲੈ ਕੇ ਆਏ ਹਾਂ ਜੀ। ਪਹਿਲਾਂ ਗੱਲ ਕਰਦੇ ਹਾਂ, ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਵਿਕਾਊ ਆ। ਫਾਈਬਰ ਵਾਲੀ ਛਤਰੀ ਉੱਤੇ ਟਰੈਕਟਰ ਦੇ ਲੱਗੀ ਹੋਈ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਛੱਤੀ ਤੀਹ ਆ, ਦੋ ਹਜ਼ਾਰ ਨੌਂ ਮਾਡਲ ਆ ਜੀ। ਰੇਟ ਆ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਥ੍ਰੀ ਸਪੀਡ ਦੇ ਵਿੱਚ ਆ, ਪੰਜਾਬ ਨੰਬਰ ਟਰੈਕਟਰ ਆ ਜੀ। ਫੋਨ ਨੰਬਰ ਵੀਰਾਂ ਦਾ ਨੋਟ ਕਰ ਲਓ, ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਤਿਹੱਤਰ, ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਤਿਹੱਤਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਦੀ ਇੰਜਨ ਗੇਅਰ ਦੀ ਫੁੱਲ ਤਸੱਲੀ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਚੈੱਕ ਕਰਕੇ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਬਾਰਾਂ ਫੁੱਟੀ ਟਰਾਲੀ ਮਲੋਟ ਦੀ ਬਣੀ ਹੋਈ, ਪੂਰੀ ਵਧੀਆ ਹੈਵੀ ਵਜਨ ਦੇ ਵਿੱਚ ਟਰਾਲੀ ਵਿਕਾਊ ਆ। ਚੰਗੇ ਟਾਇਰਾਂ ਦੇ ਵਿੱਚ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਪਿੰਡ ਕੋਠੇ ਅਮਨਗੜ੍ਹ, ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਇੱਕ ਵੀਰਾਂ ਕੋਲੇ ਚੌਦਾਂ ਫੁੱਟੀ ਟਰਾਲੀ ਹੈ ਜੀ। ਦੋਵੇਂ ਟਰਾਲੀਆਂ ਇੱਕੋ ਘਰੇ ਇੱਕੋ ਵੀਰ ਕੋਲੇ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀਆਂ ਹੋਣ। ਬਾਰਾਂ ਫੁੱਟੀ ਟਰਾਲੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਰੇਟ ਇਹਦਾ ਤਰਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ। ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ, ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਹ ਟਰਾਲੀ ਖਰੀਦ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਤਰਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਮਾਣ ਤਾਣ ਕੀਤਾ ਜਾਊਗਾ। ਪਿੰਡ ਮੱਲਣ, ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ ਦੇ ਵਿੱਚ ਆ ਜੀ। ਕੰਡੀਸ਼ਨ ਤੁਸੀਂ ਟਰਾਲੀ ਦੀ ਦੇਖ ਸਕਦੇ ਹੋ। ਟਾਇਰ ਟੂਰ ਚੰਗੇ ਪਏ ਆ, ਫਰਸ਼ ਵਧੀਆ ਪਈ ਆ, ਚੰਗੀ ਪਈ ਆ ਜੀ। ਬਹੁਤ ਵਧੀਆ ਫਰਸ਼ ਪਈ ਆ ਟਰਾਲੀ ਦੀ। ਬਹੁਤ ਹੀ ਹੈਵੀ ਵਜਨ ਦੇ ਵਿੱਚ ਟਰਾਲੀ ਵੀਰਾਂ ਦੀ ਵਿਕਾਊ ਆ। ਅੱਗੇ ਜੀ ਵੀਰਾਂ ਦਾ ਚੌਦਾਂ ਫੁੱਟਾ ਟਰਾਲਾ ਵਿਕਾਊ ਆ, ਸੱਤ ਫੁੱਟਾ ਚੌੜਾ ਜੀ। ਸਾਰਾ ਸਮਾਨ ਬੈੱਡ ਵਗੈਰਾ ਨਾਲ ਹੈਗਾ। ਡਬਲ ਟਾਇਰਾਂ ਦੇ ਵਿੱਚ ਆ ਜੀ। ਡਬਲ ਹੀ ਜੈਕ ਲੱਗਿਆ ਹੋਇਆ ਭਰਾਵੋ, ਡਬਲ ਜੈਕ ਲੱਗਿਆ ਹੋਇਆ ਟਰਾਲੇ ਨੂੰ। ਚੌਦਾਂ ਫੁੱਟ ਦੀ ਲੰਬਾਈ ਹੈ ਜੀ, ਸੱਤ ਫੁੱਟ ਟਰਾਲੇ ਦੀ ਚੌੜਾਈ ਹੈ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਚੰਗੇ ਟਾਇਰ ਪਏ ਆ ਭਰਾਵੋ, ਬਿਲਕੁਲ ਨਵੇਂ ਵਰਗੇ ਟਾਇਰ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਵਜਨ ਦੇ ਵਿੱਚ, ਤੀਹ ਕੁਇੰਟਲ ਇਹ ਟਰਾਲੇ ਦਾ ਵਜਨ ਆ ਭਰਾਵੋ। ਜੇ ਕਿਸੇ ਵੀਰ ਭਰਾ ਨੇ ਇਹ ਟਰਾਲਾ ਖਰੀਦਣਾ ਹੋਵੇ, ਪਿੰਡ ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਇਹ ਟਰਾਲਾ ਵਿਕਾਊ ਆ। ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ, ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਫੋਨ ਕਰਕੇ ਤੁਸੀਂ ਟਰਾਲੇ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਰੇਟ ਟਰਾਲੇ ਦਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਰੇਟ ਦੋ ਪੰਤਾਲੀ ਹੈ ਜੀ। ਟਰਾਲੀ ਦਾ ਰੇਟ ਤਰਾਨਵੇਂ ਹਜ਼ਾਰ ਰੁਪਈਆ, ਟਰਾਲੇ ਦਾ ਰੇਟ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਡਬਲ ਜੈਕ ਆ ਭਰਾਵੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰਾਲੇ ਨੂੰ ਡਬਲ ਜੈਕ ਲੱਗੇ ਹੋਏ ਆ। ਬੈੱਡ ਵਗੈਰਾ ਸਾਰਾ ਸਮਾਨ ਟਰਾਲੇ ਦੇ ਨਾਲ ਹੈਗਾ ਜੀ, ਨਾਲ ਮਿਲ ਜੂਗਾ।
ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਗਾਂ ਵਿਕਾਊ ਆ, ਪਹਿਲਾ ਸੂਆ ਸੂਣ ਵਾਲੀ ਗਾਂ, ਵੀਹ ਦਿਨ ਸੂਣ ਦੇ ਵਿੱਚ ਬਾਕੀ ਆ ਜੀ। ਪੈਂਹਠ ਹਜ਼ਾਰ ਰੁਪਈਆ ਦਾ ਰੇਟ ਆ, ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ ਬਾਹਠ। ਅੱਗੇ ਜੀ ਇੱਕ ਵੀਰਾਂ ਦੀ ਮੱਝ ਆ ਜੀ, ਮੱਝ ਵਿਕਾਊ ਆ, ਦੋ ਮਹੀਨੇ ਦੀ ਸੂਈ ਆ, ਰੇਟ ਤਿਹੱਤਰ ਹਜ਼ਾਰ ਰੁਪਈਆ, ਮਗਰ ਕੱਟਾ, ਦਸ ਲੀਟਰ ਦੁੱਧ ਆ ਭਰਾਵੋ। ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਦੂਜੇ ਸੂਏ ਝੋਟੀ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਇਹ ਗਾਂ ਜੀ ਤੇਰਾਂ ਲੀਟਰ ਦੁੱਧ ਵਾਲੀ ਗਾਂ, ਪੰਜ ਮਹੀਨੇ ਦੀ ਗੱਭਣ ਆ, ਰੇਟ ਪੈਂਹਠ ਹਜ਼ਾਰ ਰੁਪਈਆ, ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਗਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਇਹ ਤਿੰਨੇ ਪਸ਼ੂ ਇੱਕੋ ਘਰੇ ਇੱਕੋ ਵੀਰ ਦੇ ਵਿਕਾਊ ਆ ਭਰਾਵੋ। ਅੱਗੇ ਜੀ ਵੀਰਾਂ ਦਾ NRI ਵੀਰ ਦੇ ਪੌਣੇ ਛੇ ਕਿੱਲੇ ਜ਼ਮੀਨ ਤਕਸੀਮ ਟੱਕ ਵਿਕਾਊ ਆ, ਸਾਢੇ ਸਤਾਰਾਂ ਦਾ ਮੋਟਰ ਕਨੈਕਸ਼ਨ ਵਿੱਚ ਲੱਗਿਆ ਹੋਇਆ ਜੀ। ਪੱਚੀ ਦਿਨਾਂ ਵਾਸਤੇ ਵਾਪਸ ਆਏ ਆ ਜੀ, ਮੁੜ ਕੇ ਬਾਹਰ ਵਾਪਸ ਹੀ ਜਾਣਾਗਾ। ਛੇਤੀ ਵੀਰਾਂ ਨੇ ਜ਼ਮੀਨ ਤੇ ਪਲਾਟ ਵਿਕਾਊ ਕਰਨਾ, ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ। ਏਰੀਆ ਘੱਲ ਕਲਾਂ, ਮੋਗਾ, ਡਰੋਲੀ ਭਾਈ ਰੋਡ ਤੇ ਇਹ ਜ਼ਮੀਨ ਆ ਵੀਰਾਂ ਦੀ। ਵੀਰਾਂ ਦਾ ਨੰਬਰ ਆ ਨੜਿਨਵੇਂ ਇੱਕ ਸੌ ਤਰਵੰਜਾ ਅੱਸੀ ਪੰਜ ਸੌ ਦੋ, ਨੜਿਨਵੇਂ ਇੱਕ ਸੌ ਤਰਵੰਜਾ ਅੱਸੀ ਪੰਜ ਸੌ ਦੋ। ਅੱਗੇ ਜੀ ਇੱਕੋ ਵੀਰ ਦੇ ਸਾਰੇ ਸੰਦ ਵਿਕਾਊ ਆ ਜੀ, ਜਿੰਦਰਾ, ਤਵੀਆਂ ਤੇ ਹਲ। ਜੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣ, ਤਵੀਆਂ, ਜਿੰਦਰਾ ਤੇ ਹਲ ਵਿਕਾਊ ਆ ਭਰਾਵੋ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀਰਾਂ ਦਾ ਪਿੰਡ ਆ ਜੀ ਛਾਤਰਵਾਲਾ। ਫੋਨ ਨੰਬਰ ਆ ਅਠਾਨਵੇਂ ਜ਼ੀਰੋ ਚਾਲੀ ਜ਼ੀਰੋ ਅਠੱਤੀ ਸੌ ਪੂਰਾ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਹਲਾਂ ਦਾ, ਜਿੰਦਰੇ ਦਾ ਤੇ ਤਵੀਆਂ ਦਾ ਰੇਟ ਪੁੱਛ ਸਕਦੇ ਹੋ ਜੀ। ਇਕੋ ਘਰੇ ਇੱਕੋ ਵੀਰ ਦੇ ਤਿੰਨੇ ਸੰਦ ਵਿਕਾਊ ਆ, ਏਰੀਆ ਫਾਜ਼ਿਲਕਾ ਦੇ ਵਿੱਚ। ਅਠਾਨਵੇਂ ਜ਼ੀਰੋ ਚਾਲੀ ਜ਼ੀਰੋ ਅਠੱਤੀ ਸੌ ਪੂਰਾ ਭਰਾਵੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਸਾਰੇ ਸੰਦ ਖਰੀਦ ਸਕਦੇ ਹੋ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਰੇ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ, ਜ਼ਮੀਨ, ਪਸ਼ੂ, ਪਲਾਟ, ਹਰੇਕ ਪ੍ਰਕਾਰ ਦੀ ਐਡ ਸਾਡੇ ਚੈਨਲ ਤੇ ਕੀਤੀ ਜਾਂਦੀ ਹੈ ਜੀ। ਅੱਗੇ ਭਰਾਵੋ ਫਾਰਮ ਟਰੈਕ ਸੱਠ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਵਿਕਾਊ ਆ, ਏਰੀਆ ਡੱਬ ਵਾਲੀ, ਰੇਟ ਇੱਕ ਲੱਖ ਸੱਠ ਹਜ਼ਾਰ ਰੁਪਈਆ। ਇੰਜਨ ਗੇਅਰ ਦਾ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੀ ਕੋਈ ਬਲੋ ਨਹੀਂ, ਕੋਈ ਪਲੈਸ਼ਰ ਨਹੀਂ ਤੋੜਦਾ। ਸੱਤਰ ਪੰਜ ਪੈਂਹਠ ਚੌਂਹਠ ਅੱਠ ਚੁਰਾਸੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸਾਰਾ ਟਰੈਕਟਰ ਓਰੀਜਨਲ ਪਿਆ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲ ਜੂਗਾ, ਡੰਡਾ, ਫੱਟੀ, ਬੰਪਰ, ਛਤਰੀ, ਸਾਰਾ ਸਮਾਨ ਨਾਲ ਹੈਗਾ ਜੀ। ਰੇਟ ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ।
ਮਾਡਲ ਦੋ ਹਜ਼ਾਰ ਇੱਕ ਆ ਭਰਾਵੋ। ਅੱਗੇ ਗੱਲ ਕਰਦੇ ਆ ਜੀ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ, ਦੋ ਹਜ਼ਾਰ ਪੰਜ ਮਾਡਲ ਆ ਜੀ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਆ, ਛੇ ਝਿਰੀ ਆ, ਡਬਲ ਕਲੱਚ ਦੇ ਵਿੱਚ। ਕੰਡੀਸ਼ਨ ਦੇਖ ਸਕਦੇ ਹੋ, ਇੰਜਨ ਗੇਅਰ ਦਾ ਪੱਕਾ ਟਰੈਕਟਰ ਆ ਭਰਾਵੋ, ਕੋਈ ਬਲੋ ਨਹੀਂ, ਕੋਈ ਟਰੈਕਟਰ ਦੀ ਪਲੈਸ਼ਰ ਨਹੀਂ ਤੋੜਦਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਰਿੰਮਾਂ ਦਾ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਬਹੁਤ ਹੀ ਸਾਫ਼ ਤੇ ਵਧੀਆ ਕੰਡੀਸ਼ਨ ਦੇ ਵਿੱਚ, ਪਿੰਡ ਮੱਲਣ ਕੋਠੇ, ਅਮਨਗੜ੍ਹ, ਜ਼ਿਲ੍ਹਾ ਮੁਕਤਸਰ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ, ਪੰਜਾਬ ਨੰਬਰ, ਨਵਿਆਂ ਵਰਗੇ ਟਾਇਰ ਆ ਭਰਾਵੋ, ਪੱਕੇ ਕੰਪਨੀ ਦੇ, ਰੇਟ ਦੋ ਲੱਖ ਦਸ ਹਜ਼ਾਰ ਰੁਪਈਆ, ਪੰਜਾਬ ਨੰਬਰ ਟਰੈਕਟਰ ਆ ਜੀ। ਏਰੀਆ ਪਿੰਡ ਦੀਪਗੜ੍ਹ ਭਦੌੜ ਦੇ ਕੋਲੇ ਆ ਭਰਾਵੋ, ਜ਼ਿਲ੍ਹਾ ਬਰਨਾਲਾ। ਬਿਆਸੀ ਤਰਾਸੀ ਜ਼ੀਰੋ ਜ਼ੀਰੋ ਤਰਵੰਜਾ ਉਨਾਸੀ, ਬਿਆਸੀ ਤਰਾਸੀ ਜ਼ੀਰੋ ਜ਼ੀਰੋ ਤਰਵੰਜਾ ਉਨਾਸੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ। ਵੀਡੀਓ ਨੂੰ ਦੇਖ ਕੇ ਨਾ ਭੱਜਿਆ ਕਰੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।